ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਕਹਾਣੀ ਲੈ ਕੇ ਆਏ ਹਾਂ, ਇੱਕ ਤੀਵੀਂ ਇੱਕ ਬੱਕਰੀ। ਇੱਕ ਆਦਮੀ ਸੀ ਜਿਸ ਦਾ ਨਾਂ ਰਾਮੂ ਸੀ ਅਤੇ ਇੱਕ ਉਸਦਾ ਮਿੱਤਰ ਸੀ ਜਿਸ ਦਾ ਨਾਮ ਕਾਮੂ ਸੀ, ਠੀਕ ਹੈ। ਜਿਹੜਾ ਰਾਮੂ ਸੀ, ਉਹਦੇ ਕੋਲ ਇੱਕ ਬੱਕਰੀ ਸੀ, ਠੀਕ ਹੈ। ਉਹ ਜੰਗਲ ਵਿੱਚ ਉਹਨੂੰ ਲੈ ਕੇ ਜਾਂਦਾ, ਉਹਨੂੰ ਚਰਾਉਂਦਾ। ਜਮਾਂ ਨਿੱਕੀ ਜਿਹੀ ਮੇਮਣੀ ਸੀ ਜਦੋਂ ਉਹਨੇ ਲਈ, ਠੀਕ ਹੈ। ਫਿਰ ਉਹ ਮੇਮਣੀ ਨੂੰ ਹਰ ਰੋਜ਼ ਚਰਾਉਂਦਾ, ਖਿਡਾਉਂਦਾ, ਉਹਨੂੰ ਬਹੁਤ ਜ਼ਿਆਦਾ ਉਹਦੇ ਨਾਲ ਪਿਆਰ ਹੋ ਗਿਆ ਸੀ। ਅਤੇ ਉਹ ਉਸ ਹਮੇਸ਼ਾ ਹੀ ਜਿਹੜੀ ਬੱਕਰੀ ਸੀ, ਉਹ ਰਾਮੂ ਕੋਲ ਇੰਨਾ ਜ਼ਿਆਦਾ ਆਉਂਦੀ ਸੀ। ਉਹਦੇ ਜੰਗਲ ਵਿੱਚ ਇੱਕ ਫੁੱਲ ਤੋਂ ਦੂਜੇ ਫੁੱਲ 'ਤੇ ਜਾ, ਉਹ ਮਤਲਬ ਬਹੁਤ ਛਣਕਾਟ ਕਰਦੀ ਸੀ, ਪਰ ਉਹਨੇ ਕਦੇ ਵੀ ਕਿ ਰਾਮੂ ਤੋਂ ਪਾਸੇ ਨਹੀਂ ਸੀ ਜਾਂਦੀ, ਦੂਰ ਨਹੀਂ ਸੀ ਜਾਂਦੀ, ਆਪਣੇ ਆਪ ਹੀ ਉਹਦੇ ਪਾਸ ਕੋਲ ਆ ਜਾਂਦੀ ਸੀ ਜਦੋਂ ਕੁਛ ਖਾ ਕੇ ਜੰਗਲ ਵਿੱਚੋਂ। ਇੱਦਾਂ ਹੀ ਹੌਲੀ ਹੌਲੀ ਬੱਕਰੀ ਵੱਡੀ ਹੁੰਦੀ ਗਈ ਅਤੇ ਰਾਮੂ ਨੂੰ ਹੋਰ ਵੀ ਜ਼ਿਆਦਾ ਪਿਆਰ ਹੋ ਗਿਆ। ਅਤੇ ਜੋ ਕਿ ਕਾਮੂ ਸੀ, ਉਹਦਾ ਦੋਸਤ ਸੀ, ਉਹ ਕਿ ਰੋਜ਼ ਹੀ ਉਹਦੇ ਨਾਲ ਰਹਿੰਦਾ ਸੀ, ਉਹਦੇ ਲਈ ਖਾਣਾ ਬਣਾਉਂਦਾ ਹੁੰਦਾ ਸੀ, ਲੈ ਕੇ ਆਉਂਦਾ ਹੁੰਦਾ ਸੀ ਜਾਂ ਠੀਕ ਹੈ। ਉਹਨੂੰ ਨਫ਼ਰਤ ਹੋ ਗਈ ਕਿ ਇਹਦੀ ਬੱਕਰੀ ਇਹਦੇ ਨਾਲ ਇਹਨੂੰ ਕਿੰਨਾ ਜ਼ਿਆਦਾ ਪਿਆਰ ਕਰਦੀ ਹੈ ਅਤੇ ਉਹ ਬਸ ਜੈਲਸੀ ਉਹਦੇ ਤੋਂ ਕਰਦਾ ਸੀ। ਅਤੇ ਉਹ ਫਿਰ ਵੀ ਇੱਕ ਦੂਜੇ ਨਾਲ ਬੈਠਦੇ ਉੱਠਦੇ ਰਹਿੰਦੇ ਸੀ ਅਤੇ ਹੌਲੀ ਹੌਲੀ ਬੱਕਰੀ ਵੱਡੀ ਹੋ ਗਈ। ਬੱਕਰੀ ਨੇ ਅਗਾਂਹ ਇੱਕ ਬੱਚੇ ਦੀ ਮੇਮਣੀ, ਨਿੱਕੀ ਜਿਹੀ ਮੇਮਣੀ ਦੀ ਮਾਂ ਬਣ ਗਈ ਅਤੇ ਉਹਨੇ ਆਪਦੇ ਵਰਗੀ ਬੱਕਰੀ ਨੂੰ ਜਨਮ ਦਿੱਤਾ, ਅਤੇ ਜੋ ਕਿ ਉਹਦਾ ਵੀ ਰਾਮੂ ਨਾਲ ਬਹੁਤ ਪਿਆਰ ਸੀ ਅਤੇ ਰਾਮੂ ਨੇ ਉਹਨੂੰ ਵੇਚ ਦਿੱਤਾ ਅਤੇ ਕੁਛ ਪੈਸੇ ਲੈ ਲਏ, ਠੀਕ ਹੈ। ਫਿਰ ਹੌਲੀ ਹੌਲੀ ਜਿਹੜੀ ਉਹ ਬੱਕਰੀ ਸੀ, ਉਹਦੇ ਨਾਲ ਉਹਨੂੰ ਬਹੁਤ ਜ਼ਿਆਦਾ ਲਗਾਵ ਸੀ ਅਤੇ ਜਿਹੜਾ ਕਾਮੂ ਸੀ, ਉਹ ਕਈ ਵਾਰੀ ਕਹਿੰਦਾ ਸੀ ਕਿ ਆਪਾਂ ਇਹਦਾ ਸਬਜ਼ੀ ਬਣਾ ਦਈਏ, ਕਿ ਮਤਲਬ ਕਿ ਇਹਨੂੰ ਖਾ ਲਈਏ, ਮੀਟ ਬਣਾ ਲਈਏ। ਅਤੇ ਉਹ ਜਿਹੜਾ ਹੈਗਾ ਸੀ ਕਿ ਨਾ ਦੂਜਾ ਰਾਮੂ, ਉਹਨੂੰ ਇਹ ਸੀ ਕਿ ਇਹ ਕਿਤੇ ਖਾ ਨਾ ਜਾਵੇ, ਉਹਨੂੰ ਇਕੱਲਾ ਕਿਤੇ ਵੀ ਨਹੀਂ ਸੀ ਛੱਡਦਾ ਹੁੰਦਾ। ਹੌਲੀ ਹੌਲੀ ਉਹ ਥੋੜ੍ਹੀ ਜਿਹੀ ਹੋਰ ਵੱਡੀ ਹੋ ਗਈ। ਫਿਰ ਰਾਮੂ ਦਾ ਪਿਆਰ ਬਹੁਤ ਸੀ ਉਹਦੇ ਨਾਲ, ਪਰ ਰਾਮੂ ਨੇ ਫਿਰ ਵੀ ਉਹਨੂੰ ਮਤਲਬ ਵੇਚ ਦਿੱਤਾ। ਵੇਚ ਕੇ ਉਹਦੇ ਤੋਂ ਪੈਸੇ ਜਿਹੜੇ ਮਿਲੇ, 300 ਰੁਪਏ ਮਿਲਿਆ ਉਹਨੂੰ। 300 ਰੁਪਏ ਮਿਲਿਆ ਅਤੇ ਉਹ 300 ਰੁਪਏ ਦਾ ਉਸਨੇ 300 ਰੁਪਏ ਲੈ ਕੇ ਅਤੇ ਉਹ ਬੱਕਰੀ ਵੇਚ ਦਿੱਤੀ। ਅਤੇ ਜਦੋਂ ਉਹ ਜਾਂਦੀ ਸੀ ਬੱਕਰੀ, ਤਾਂ ਬਹੁਤ ਪਿਆਰ ਕਰਦੀ ਸੀ ਰਾਮੂ ਨੂੰ, ਅਤੇ ਉਹ ਕਿੰਨਾ ਟਾਈਮ ਪਿੱਛੇ ਵੇਖਦੀ ਗਈ ਜਦੋਂ ਤੱਕ ਉਹਦਾ ਵੱਸ ਚੱਲਿਆ। ਫਿਰ ਹੌਲੀ ਹੌਲੀ ਜਦੋਂ ਵੇਚਤੀ, ਫਿਰ ਰਾਮੂ ਇੱਕ ਕਿਤੇ ਗਾਂਵ ਵਿੱਚ ਗਿਆ, ਕਿਸੇ ਪਿੰਡ ਵਿੱਚ ਗਿਆ। ਉੱਥੇ ਪਿੰਡ ਵਿੱਚ ਗਿਆ ਜਦੋਂ, ਉੱਥੇ ਉਹਨੇ ਇੱਕ ਬੰਦੇ ਤੋਂ ਸੁਣਿਆ ਅਗਾਂਹ ਉਹਦੀ ਭੂਆ ਦੀ ਨਨਾਣ ਦੀ ਕੁੜੀ ਦੀ ਸਹੇਲੀ, ਪਤਾ ਨਹੀਂ ਕੌਣ ਸੀ, ਤੇ ਉਹ ਕਿ ਕੋਈ 18 ਸਾਲ ਦੀ ਕੁੜੀ ਨੂੰ ਵੇਚਦਾ ਸੀ ਤੇ 500 ਰੁਪਏ ਉਹਨਾਂ ਨੇ ਮੰਗੇ ਸੀ। ਤੇ ਰਾਮੂ ਨੂੰ ਪਤਾ ਲੱਗਾ ਤੇ ਰਾਮੂ ਨੇ ਆਪਦੀ ਬਹੂ ਬਣਾਉਣ, ਵਹੁਟੀ ਬਣਾਉਣ ਬਾਰੇ ਸੋਚਿਆ। ਉਹਨੇ ਉੱਥੇ ਜਾ ਕੇ ਉਹਨਾਂ ਨੂੰ 300 ਰੁਪਏ ਵਿੱਚ ਮਨਾ ਲਿਆ ਤੇ ਉਹਨੇ ਇੱਕ ਆਪਦੀ ਵਹੁਟੀ ਨਾਲ ਵਿਆਹ ਕਰਾ ਲਿਆ ਤੇ ਘਰੇ ਲੈ ਆਇਆ ਉਹਨੂੰ। ਤੇ ਹੁਣ ਅੱਗੇ ਜਿਵੇਂ ਬੱਕਰੀ ਨੂੰ ਸਾਂਭਦਾ ਸੀ, ਉੱਦਾਂ ਹੀ ਰਾਮੂ ਉਹਨੂੰ। ਤੇ ਜਿਹੜਾ ਕਰਮੂ ਸੀ, ਉਹਨੂੰ ਬਹੁਤ ਜ਼ਿਆਦਾ ਜੈਲਸੀ ਹੁੰਦੀ ਸੀ ਉਹ, ਕਿਉਂਕਿ ਹਮੇਸ਼ਾ ਹੀ ਆਪਦੀ ਵਹੁਟੀ ਦੇ ਅੱਗੇ ਪਿੱਛੇ ਫਿਰਦਾ ਸੀ। ਕਦੇ ਉਹ ਰੁੱਸ ਜਾਂਦੀ ਸੀ, ਕਦੇ ਉਹਨੂੰ ਮਨਾਉਂਦਾ ਸੀ, ਕਦੇ ਚੁੱਲ੍ਹੇ 'ਚ ਫੂਕਾਂ ਮਾਰਦਾ ਸੀ, ਸਵਾਹ ਸਿਰ 'ਚ ਪਵਾਉਂਦਾ ਸੀ। ਇਸ ਤਰ੍ਹਾਂ ਹੀ ਚੱਲਦਾ ਸੀ ਤੇ ਕਰਮੂ ਨੂੰ ਬਹੁਤ ਜ਼ਿਆਦਾ ਗੁੱਸਾ ਵੀ ਆਉਂਦਾ ਸੀ ਤੇ ਉਹ ਕਹਿੰਦਾ ਸੀ ਕਿ ਇਹ ਤਾਂ ਰੰਨ ਦਾ ਹੋ ਗਿਆ, ਠੀਕ ਹੈ। ਤੇ ਪਰ ਉਹ ਜਿਹੜਾ ਰਾਮੂ ਸੀ, ਉਹਨੂੰ ਕੋਈ ਫਰਕ ਨਹੀਂ ਪੈਂਦਾ ਸੀ ਕਰਮੂ ਤੋਂ। ਉਹਨੂੰ ਪਤਾ ਸੀ, ਉਹ ਕਹਿੰਦਾ ਸੀ, ਇਹ ਤੂੰ ਨਹੀਂ ਨਾ ਕਰ ਸਕਦਾ, ਤਾਂ ਕਰਕੇ ਤੂੰ ਇਹ ਕਰਦਾ, ਠੀਕ ਹੈ। ਤੇ ਬਾਅਦ ਵਿੱਚ ਹੌਲੀ ਹੌਲੀ ਉਹਦੇ ਨਾਲ ਥੋੜ੍ਹਾ ਚਿਰ ਜਿਹੜੀ ਉਹਦੀ ਬਹੂ ਸੀ, ਜਿਹੜੀ ਉਹਦੀ ਵਹੁਟੀ ਸੀ, ਉਹ ਰਹੀ। ਇੱਕ ਦਿਨ ਉਹ ਰਾਤ ਨੂੰ ਉਹ ਕੀ ਘਰੋਂ ਜਿਵੇਂ ਕਿ ਉਹ ਸਾਰੀ ਰਾਤ ਉਸਲ ਵੱਟੇ ਲੈਂਦਾ ਰਿਹਾ ਰਾਮੂ, ਠੀਕ ਹੈ। ਜਦੋਂ ਸੁਬਾਹ ਉੱਠਿਆ ਤੇ ਕਰਮੂ ਉਹਦੇ ਬੂਹੇ ਅੱਗੇ ਉਹਨੂੰ ਆਵਾਜ਼ਾਂ ਮਾਰਦਾ ਸੀ ਤੇ ਆਵਾਜ਼ਾਂ ਮਾਰਦਾ ਉਹਨੇ ਆਵਾਜ਼ ਸੁਣ ਕੇ ਤੇ ਉਹਨੂੰ ਕਰਮੂ ਦੀ ਆਵਾਜ਼ ਚੰਗੀ ਤਰ੍ਹਾਂ ਸਿਆਣ ਸੀ ਆਵਾਜ਼ ਦੀ, ਤੇ ਉਹਨੇ ਕਿ ਉਹਨੂੰ ਚੇਤਾ ਪਤਾ ਲੱਗ ਗਿਆ ਕਿ ਉਹ ਹੀ ਹੈ। ਉਹਨੇ ਸੋਚਿਆ, ਇਸ ਕਲਮੂਹੇ ਦੀ ਕਾਹਤੋਂ ਸੁਬਾਹ ਸੁਬਾਹ ਕੀ ਆਵਾਜ਼ ਕੰਨਾਂ 'ਚ ਪੈ ਗਈ, ਅੱਜ ਦਾ ਦਿਨ ਹੀ ਸਾਰਾ ਖਰਾਬ ਜਾਏਗਾ। ਤੇ ਜਦੋਂ ਉਹ ਆਣ ਕੇ ਉਹਨੇ ਮੋਢੇ ਤੋਂ ਉਠਾਇਆ ਤੇ ਰਾਮੂ ਹੈਰਾਨ ਰਹਿ ਗਿਆ ਤੇ ਉੱਠ ਕੇ ਬੈਠ ਗਿਆ। ਤੇ ਕਰਮੂ ਨੇ ਕਿਹਾ, ਕਿਵੇਂ ਤੇਰੀ ਬਹੂ ਉਧਲ ਗਈ, ਉਹ ਮਤਲਬ ਭੱਜ ਗਈ ਉਹ ਕਿਸੇ ਬੰਦੇ ਨਾਲ? ਮੈਂ ਤਾਂ ਆਖਿਆ ਕਿਤੇ ਤੂੰ ਹੈ, ਪਰ ਉਹ ਤਾਂ ਕੋਈ ਹੋਰ ਸੀ, ਉਹ ਤਾਂ ਮਿੰਟ 'ਚ ਹੀ ਨਜ਼ਰਾਂ ਤੋਂ ਨੱਸ ਗਏ ਤੇ ਮੈਂ ਕਿਹਾ ਮੈਂ ਆਪਦੇ ਯਾਰ ਰਾਮੂ ਦਾ ਜਾ ਕੇ ਪਤਾ ਲਵਾਂ। ਤੇ ਜਦੋਂ ਉਹਨੇ ਦਬਾ ਦਬ ਜਦੋਂ ਉਹਨੇ ਇਹ ਖਬਰ ਸੁਣੀ, ਉਹਦੀ ਹੈਰਾਨਗੀ ਹੋਈ ਤੇ ਉਹਨੇ ਅੰਦਰ ਜਿਹੜੀ ਉਹਦੀ ਗੋਲਕ ਸੀ ਪੈਸੇ ਵਾਲੀ, ਉਹ ਵੀ ਦੇਖੀ ਤੇ ਉਹਨੇ ਦੇਖਿਆ, ਹਾਂ, ਇਹ ਤਾਂ 100 ਵੀ ਲੈ ਗਈ ਤੇ ਮੇਰਾ ਤਾਂ ਸਭ ਕੁਛ ਲੁੱਟਿਆ ਗਿਆ। ਤੇ ਉਹ ਹੌਲੀ ਹੌਲੀ ਆਪਦੇ ਜਿਹੜੀ ਬੁਗਨੀ ਹੈਗੀ ਸੀ, ਉਹਨੂੰ ਟੁੱਟੀ ਹੋਈ ਨੂੰ ਥੱਲਿਓਂ ਚੁੱਕਦਾ ਏ ਤੇ ਦੇਖਦਾ ਏ ਕਿ ਹਾਂ, ਕਿ ਜਿਹੜੀ ਤਾਂ ਇੱਕ ਔਰਤ ਸੀ, ਮਤਲਬ ਜਿਹੜੀ ਮੇਰੀ ਤੀਵੀਂ ਸੀ, ਉਹ ਮੈਨੂੰ ਸਾਰਾ ਲੁੱਟ ਕੇ ਖਾ ਗਈ ਤੇ ਜਿਹੜੀ ਬੱਕਰੀ ਸੀ, ਉਹਨੇ ਉਹਨੂੰ ਸਾਰਾ ਕੁਛ ਦਿੱਤਾ ਸੀ ਤੇ ਉਹਨੂੰ ਅਜੇ ਵੀ ਉਹੀ ਬੱਕਰੀ ਦੀ ਯਾਦ ਜ਼ਿਆਦਾ ਆਉਂਦੀ ਪਈ ਸੀ, ਆਪਦੀ ਵਹੁਟੀ ਦੀ ਨਹੀਂ ਸੀ ਆਉਂਦੀ ਪਈ। ਤੇ ਇਹ ਛੋਟੀ ਜਿਹੀ ਕਹਾਣੀ ਸੀ, ਇੱਕ ਤੀਵੀਂ ਤੇ ਇੱਕ ਬੱਕਰੀ, ਕਿ ਉਹ ਇਸ ਤੋਂ ਜ਼ਿਆਦਾ ਬੱਕਰੀ ਨਾ ਵੇਚਦਾ ਜਾਂ ਉਹਨੂੰ ਰੱਖ ਲੈਂਦਾ ਤੇ ਉਹਨੇ ਅਗਾਂਹ ਵੀ ਉਹਨੂੰ ਕੁਛ ਦੇਣਾ ਸੀ ਤੇ ਉਹਨੇ ਉਹ ਪੈਸੇ ਲਾ ਕੇ ਤੀਵੀਂ ਲਿਆਂਦੀ, ਉਹਦਾ ਕੁਛ ਵੀ ਨਹੀਂ ਬਣਿਆ। ਜੇ ਕਹਾਣੀ ਵਧੀਆ ਲੱਗੀ ਹੋਈ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਾਂ ਮਿਲਦੇ ਹਾਂ ਨੈਕਸਟ ਸੋਹਣੀ ਜਿਹੀ ਕਹਾਣੀ ਦੇ ਨਾਲ। ਧੰਨਵਾਦ।